ਸਤਿਨਾਮ ਸ਼੍ਰੀ ਵਾਹਿਗੁਰੂ ਜੀਓ। ਟੋਡੀ ਮਹੱਲਾ ਪੰਜਵਾਂ। ਮਾਈ ਮੇਰੇ ਮਨ ਕੀ ਪਿਆਸ, ਏਖਨ ਰਹਿ ਨ ਸਕੋ ਬਿਨ ਪ੍ਰੀਤਮ, ਦਰਸ਼ਨ ਦੇਖਣ ਕੋ ਧਾਰੀ ਮਨ ਆਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਦੇ ਵਿਚਾਰ ਆਪਾਂ ਕਰ ਰਹੇ ਹਾਂ। ਗੁਰੂ ਸਾਹਿਬ ਨੇ ਕਲਯੁਗ ਜੀਵਾਂ ਦੇ ਭਲੇ ਵਾਸਤੇ ਬੇਅੰਤ ਬਖਸ਼ਿਸ਼ਾਂ ਕੀਤੀਆਂ, ਆਪਣਾ ਪਰਿਵਾਰ ਵੀ ਦੇਸ਼ ਕੌਮ ਧਰਮ ਵਾਸਤੇ ਕੁਰਬਾਨ ਕੀਤਾ। ਪ੍ਰਾਣਾਂ ਨੂੰ ਪਿਆਰੇ ਗੁਰਸਿੱਖ ਵੀ ਕੁਰਬਾਨ ਹੋਏ। ਸਤਿਗੁਰੂ ਜੀ ਦੇ ਕਿੱਡੇ ਵੱਡੇ ਪਰਉਪਕਾਰ ਹੈ ਤੇ ਸਾਨੂੰ ਮਹਾਰਾਜ ਦੇ ਪਰਉਪਕਾਰਾਂ ਨੂੰ ਨਹੀਂ ਭੁੱਲਣਾ ਚਾਹੀਦਾ, ਅਕਿਰਤਘਣ ਨਹੀਂ ਬਣਨਾ ਚਾਹੀਦਾ। ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਪਾਵਨ ਬਾਣੀ ਇਤਿਹਾਸ ਸੁਣ ਕੇ ਗੁਰੂ ਚਰਨਾਂ ਨੂੰ ਜੁੜ ਕੇ ਔਰ ਸਤਿਗੁਰ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ ਚਾਹੀਦੀਆਂ ਹਨ, ਤਾਂ ਜੋ ਸਾਡਾ ਲੋਕ ਪਰਲੋਕ ਸਫਲਾ ਸੁਹੇਲਾ ਹੋ ਜਾਏ। ਪਾਤਸ਼ਾਹ ਜੀ ਆਪ ਕਿਤਨੀ ਮਿਹਰ ਕਰਦੇ ਹਨ। ਟੋਡੀ ਮਹੱਲਾ ਪੰਜਵਾਂ। ਮਾਈ ਮੇਰੇ ਮਨ ਕੀ ਪਿਆਸ, ਹੇ ਭਾਈ ਮੇਰੇ ਮਨ ਦੇ ਵਿੱਚ ਸਤਿਗੁਰੂ ਜੀ ਦੇ ਦਰਸ਼ਨ ਕਰਨ ਦੀ, ਪਵਿੱਤਰ ਬਚਨ ਸੁਣਨ ਦੀ, ਉਹਨਾਂ ਦੀ ਹਜ਼ੂਰੀ ਸੇਵਾ ਕਰਨ ਦੀ ਪਿਆਸ ਹੈ, ਬੜੀ ਇੱਛਾ ਜਿਹੜੀ ਹੈ ਉਹ ਲੱਗੀ ਹੋਈ ਹੈ। ਕਿਉਂਕਿ ਜਦੋਂ ਮਨ ਦੇ ਵਿੱਚ ਪ੍ਰੇਮ ਲੱਗ ਜਾਏ ਤੇ ਫਿਰ ਸੇਵਾ ਵੀ ਕਰੇਗਾ ਔਰ ਗੁਰੂ ਮਹਾਰਾਜ ਦਾ ਬਾਣੀ ਪੜ੍ਹੇਗਾ, ਨਾਮ ਜਪੇਗਾ, ਸਤਸੰਗ ਕਰੇਗਾ ਔਰ ਸੰਗਤ ਦੀ ਵੀ ਸੇਵਾ ਕਰੇਗਾ। ਇਹ ਭਾਈ ਮੇਰੇ ਮਨ 'ਚ ਗੁਰੂ ਜੀ ਦੇ ਦਰਸ਼ਨ ਦੀ ਪਿਆਸ। ਦੂਜੀ ਪਿਆਸ ਤਾਂ ਪਾਣੀ ਪੀਣ ਨਾਲ, ਕੋਈ ਸ਼ਰਬਤ ਜੂਸ ਪੀਣ ਨਾਲ ਬੁਝ ਜਾਂਦੀ ਹੈ, ਪਰ ਜਿਹੜੀ ਮਹਾਰਾਜ ਦੇ ਦਰਸ਼ਨ ਦੀ ਪਿਆਸ ਹੈ, ਜਿੰਨਾ ਚਿਰ ਗੁਰੂ ਮਹਾਰਾਜ ਦੇ ਦਰਸ਼ਨ ਨਾ ਹੋਣ, ਅੰਮ੍ਰਿਤ ਰੂਪੀ ਬਚਨ ਨਾ ਸੁਣੇ ਜਾਣ, ਉਹ ਪਿਆਸ ਨਹੀਂ ਬੁਝਦੀ। ਬਾਣੀ ਪੜ੍ਹਨਾ, ਨਾਮ ਜਪਣਾ, ਕਥਾ ਕੀਰਤਨ ਸੁਣਨਾ, ਇਹ ਪਿਆਸ ਬੁਝਦੀ ਹੈ। ਜਿਵੇਂ ਪਪੀਹਾ ਹੁੰਦਾ, ਕਿੰਨਾ ਮੀਂਹ ਪਵੇ ਤੇ ਜਿੰਨਾ ਚਿਰ ਉਹਦੇ ਮੂੰਹ 'ਚ ਸਵੰਤੀ ਬੂੰਦ ਨਹੀਂ ਪੈਂਦੀ ਅੰਮ੍ਰਿਤ ਦੀ, ਉਹਦੇ ਮਨ ਨੂੰ ਸ਼ਾਂਤੀ ਨਹੀਂ ਆਉਂਦੀ।
ਜੋ ਬੂੰਦ ਮੂੰਹ 'ਚ ਪੈ ਜਾਏ, ਇੱਕ ਸਾਲ ਭਰ ਨੂੰ ਸ਼ਾਂਤੀ ਰਹਿੰਦੀ। ਇਸ ਤਰ੍ਹਾਂ ਮਾਇਆ ਪਦਾਰਥ ਜਿੰਨੇ ਦੁਨੀਆ ਦੇ ਸੁੱਖ ਐਸ਼ਵਰਜ ਮਿਲ ਜਾਣ ਤੇ ਮਨ ਦੀਆਂ ਇਹਨਾਂ ਪਦਾਰਥਾਂ ਨੂੰ, ਮਾਇਕੀ ਚੀਜ਼ਾਂ ਨੂੰ ਪਿਆਸ ਨਹੀਂ ਬੁਝਦੀ। ਤੇ ਜਦੋਂ ਨਾਮ ਬਾਣੀ ਨਾਲ ਜੁੜ ਜਾਈਏ, ਗੁਰੂ ਮਹਾਰਾਜ ਦਰਸ਼ਨ ਕਰਕੇ ਅੰਮ੍ਰਿਤ ਰੂਪੀ ਬਚਨ ਸੁਣੀਏ, ਤਾਂ ਗੁਰੂ ਮਹਾਰਾਜ ਦੇ ਮੁਖਾਰਬਿੰਦ ਤੋਂ ਅੰਮ੍ਰਿਤ ਰੂਪੀ ਸੁਵੰਤੀ ਬੂੰਦ ਮਿਲ ਜਾਏ, ਇਹ ਮਨ ਰੂਪੀ ਜਿਹੜਾ ਪਪੀਹਾ ਇਹ ਵੀ ਸਦਾ ਵਾਸਤੇ ਸ਼ਾਂਤ ਹੋ ਜਾਂਦਾ ਹੈ, ਸ਼ਾਂਤੀ ਆ ਜਾਂਦੀ ਹੈ। ਇੱਕ ਖਿਨ ਰਹਿ ਨਾ ਸਕੂੰ ਬਿਨ ਪ੍ਰੀਤਮ। ਫਿਰ ਮਨ ਦੇ ਵਿੱਚ ਇੰਨਾ ਪਿਆਰ ਪੈਦਾ ਹੋ ਜਾਂਦਾ ਵੀ ਜਿਵੇਂ ਚੱਕਵੀ ਸੂਰਜ ਹੇਤ ਹੈ, ਚੱਕਵੀ ਦਾ ਸੂਰਜ ਨਾਲ ਪ੍ਰੇਮ ਹੈ। ਤੇ ਇਸੇ ਤਰ੍ਹਾਂ ਹੀ ਜਿਹੜਾ ਗੁਰਸਿੱਖ ਆ, ਉਹਦੇ ਮਨ 'ਚ ਗੁਰੂ ਮਹਾਰਾਜ ਦੇ ਚਰਨਾਂ ਦਾ ਪਿਆਰ ਆ। ਉਹ ਗੁਰੂ ਮਹਾਰਾਜ ਦੀ ਸੇਵਾ ਤੋਂ ਬਿਨਾਂ, ਸਿਮਰਨ ਤੋਂ ਬਿਨਾਂ, ਸਤਸੰਗ ਤੋਂ ਬਿਨਾਂ ਇੱਕ ਖਿੰਨ ਮਾਤਰ ਨਹੀਂ ਰਹਿ ਸਕਦਾ, ਕਿਉਂਕਿ ਫਿਰ ਪ੍ਰੇਮ ਦੀ ਅਵਸਥਾ ਹੀ ਐਸੀ ਅਲੌਕਿਕ ਹੁੰਦੀ ਹੈ। ਹਾਂਜੀ, ਤੇ ਜਿਵੇਂ ਭਾਈ ਰੂਪ ਚੰਦ ਤੇ ਭਾਈ ਸਾਧੂ ਤੇ ਜੰਗਲ ਦੇ ਵਿੱਚ ਬਾਲਣ ਵੱਢਣ ਗਏ ਸੀ, ਮਸ਼ਕ ਪਾਣੀ ਦੀ ਭਰ ਕੇ ਲੈ ਗਏ ਤੇ ਮਨ 'ਚ ਗੁਰੂ ਮਹਾਰਾਜ ਦਰਸ਼ਨ ਦੀ ਬੜੀ ਭਾਰੀ ਪਿਆਸ ਇੱਛਾ ਸੀ ਤੇ ਗਰਮੀ ਜ਼ਿਆਦਾ ਸੀ। ਜਦੋਂ ਪਾਣੀ ਪੀਣ ਲੱਗੇ, ਪਾਣੀ ਠੰਡਾ, ਮਨ 'ਚ ਹੋਇਆ ਵੀ ਮਹਾਰਾਜ ਜਲ ਛਕਣਗੇ ਛਕਣਾ। ਤੇ ਗੁਰੂ ਮਹਾਰਾਜ ਭਾਈ ਕੀ ਡਰੋਲੀ ਗਏ ਹੋਏ ਸੀ, ਅੰਤਰਜਾਮੀ ਸੀ, ਅਲਾਣੇ ਘੋੜੇ ਤੇ ਮਹਾਰਾਜ ਫਿਰ ਚਲੇ ਗਏ। ਜਾ ਕੇ ਦੇਖਿਆ ਮੂਰਛਿਤ ਪਏ ਆ ਤੇ ਜਲ ਜਿਹੜਾ ਆਪਣਾ ਰੁਮਾਲ ਭਿਓ ਕੇ ਤੇ ਉਹਦੇ ਉਹਨਾਂ ਦੇ ਮੂੰਹ ਵਿੱਚ ਨਿਚੋੜਿਆ, ਅੱਖਾਂ ਖੋਲ੍ਹੀਆਂ, ਮੂਰਛਾ ਖੁੱਲ੍ਹੀ ਤੇ ਮਨ 'ਚ ਦਰਸ਼ਨ ਦੀ ਇੱਛਾ ਸੀ ਕਿ ਮਹਾਰਾਜ ਜਲ ਛਕਣਗੇ ਕਿ ਛਕਣਾ। ਤੇ ਮਹਾਰਾਜ ਨੇ ਉਹ ਭਾਵਨਾ ਉਹਨਾਂ ਦੀ ਪੂਰੀ ਕੀਤੀ ਔਰ ਕਹਿਣ ਲੱਗੇ, ਭਾਈ ਰੂਪ ਚੰਦ, ਤੂੰ ਹੁਣ ਆਪਣੇ ਨਾਂ ਤੇ ਪਿੰਡ ਵਸਾ ਲਾ। ਉੱਥੇ ਪਿੰਡ ਵਸਾਇਆ ਤੇ ਭਾਈ ਰੂਪਾ ਤੇ ਉੱਥੇ ਮਹਾਰਾਜ ਨੇ ਮੋੜੀ ਗੱਡੀ। ਸੋ ਇਸ ਵਾਸਤੇ ਕਹਿੰਦੇ ਆ, ਗੁਰਸਿੱਖ ਦੇ ਮਨ 'ਚ ਦਰਸ਼ਨ ਦੀ ਪਿਆਸ ਹੋ ਜਾਏ, ਫਿਰ ਇੱਕ ਖੰਨ ਰਹਿ ਨਹੀਂ ਸਕਦਾ ਰਹਿ ਸਕਦਾ ਹੈ। ਤੇ ਗੁਰੂ ਮਹਾਰਾਜ ਅੰਤਰਜਾਮੀ ਹੈ, ਦਰਸ਼ਨ ਦੇਣ ਵਾਸਤੇ ਕਿਰਪਾ ਕਰ ਦਿੰਦੇ, ਦਰਸ਼ਨ ਦੇ ਦਿੰਦੇ ਆ। ਇੱਕ ਖਿੰਨ ਰਹਿ ਨਾ ਸਕੋ ਬਿਨ ਪ੍ਰੀਤਮ। ਇਸ ਤਰ੍ਹਾਂ ਬਾਬਾ ਜਵਾਲਾ ਸਿੰਘ ਦੇ ਮਨ 'ਚ ਬਾਬਾ ਆਇਆ ਸਿੰਘ ਮਹਾਰਾਜ ਦੇ ਦਰਸ਼ਨ ਦੀ ਪਿਆਸ ਪੈਦਾ ਹੋ ਗਈ ਤੇ ਡੇਰੇ 'ਚ ਬਿਨਾਂ ਦੱਸੇ ਫਿਰ ਹੋਤੀ ਮਰਦਾਨ ਚਲੇ ਗਏ।
ਤੇ ਉੱਥੇ ਜਾ ਕੇ ਫਿਰ ਧੰਨ ਧੰਨ ਬਾਬਾ ਆਇਆ ਸਿੰਘ ਮਹਾਰਾਜ ਦੇ ਦਰਸ਼ਨ ਕੀਤੇ ਔਰ ਉਹਨਾਂ ਦੇ ਅੰਮ੍ਰਿਤ ਰੂਪੀ ਬਚਨ ਸੁਣੇ। ਜਦੋਂ ਮਨ ਦੇ ਵਿੱਚ ਐਸੀ ਤਾਂਘ ਪੈਦਾ ਹੋ ਜਾਂਦੀ ਨਾ ਕਿ ਖਲਬਲੀ ਮਚ ਜਾਂਦੀ, ਮਨ ਵਿੱਚ ਉਨੀ ਦੇਰ ਟਿਕਾ ਨਹੀਂ ਆਉਂਦਾ ਕਿ ਜਿੰਨਾ ਚਿਰ ਉਹ ਦਰਸ਼ਨ ਨਾ ਕਰ ਲੈਣ। ਇੱਕ ਖਿਨ ਰਹਿ ਨਾ ਸਕਾ ਬਿਨ ਪ੍ਰੀਤਮ। ਪ੍ਰੀਤਮ ਮੈਨੇ ਗੁਰੂ ਮਹਾਰਾਜ ਪਿਆਰੇ ਆ, ਉਹਨਾਂ ਤੋਂ ਬਿਨਾਂ ਕਹਿੰਦੇ ਫਿਰ ਉਹ ਇੱਕ ਖੰਨ ਵੀ ਨਹੀਂ ਰਹਿ ਸਕਦੇ। ਦਰਸ਼ਨ ਦੇਖਣ ਕੋ ਧਾਰੀ ਮਨ ਆਸ। ਦਰਸ਼ਨ ਦੇਖਣ ਵਾਸਤੇ ਮਨ ਦੇ ਵਿੱਚ ਆਸ ਧਾਰ ਲੈਂਦੇ ਆ ਤੇ ਮਹਾਰਾਜ ਉਹਨਾਂ ਦੀਆਂ ਆਸਾਂ ਮੁਰਾਦਾਂ ਜਿਹੜੀਆਂ ਉਹ ਵੀ ਪੂਰੀਆਂ ਕਰ ਦਿੰਦੇ ਆ। ਜਿਵੇਂ ਧੰਨ ਧੰਨ ਬਾਬਾ ਕਰਮ ਸਿੰਘ ਮਹਾਰਾਜ ਪ੍ਰੇਮੀ ਸੀ, ਕਹਿੰਦੇ ਮਹਾਰਾਜ ਘਰੇ ਚਰਨ ਪਾਓ, ਨਾਲੇ ਲੰਗਰ ਪਾਣੀ ਛਕੋ। ਮਹਾਰਾਜ ਕਹਿੰਦੇ ਵੀ ਅਸੀਂ ਤਾਂ ਬਾਹਰ ਜਾਂਦੇ ਨਹੀਂ। ਬਹੁਤ ਹਠ ਕੀਤਾ। ਕਹਿੰਦੇ ਚੰਗਾ ਫਿਰ ਤੁਸੀਂ ਭੋਜਨ ਤਿਆਰ ਕਰਕੇ ਤੇ ਇਹ ਕਮਰੇ ਦੇ ਵਿੱਚ ਆਪਣੇ ਸਜਾ ਲੈਣਾ ਥਾਲਾਂ। ਹੁਣ ਉਹ ਤਿਆਰ ਕਰਕੇ ਕਮਰੇ ਵਿੱਚ ਭੋਜਨ ਤਿਆਰ ਕਰਕੇ ਥਾਲ ਸਜਾਇਆ ਹੋਇਆ ਅੜੀਕਦੇ ਚੁਬਾਰੇ 'ਚ ਰੱਖਿਆ ਕਿ ਮਹਾਰਾਜ ਆਏ ਨਹੀਂ, ਇਹ ਕਦੋਂ ਦਰਸ਼ਨ ਹੋਣਗੇ। ਤੇ ਦੇਖ ਰਹੇ ਆ ਵੀ ਟਾਈਮ ਤਾਂ ਕਾਫੀ ਹੋ ਗਿਆ। ਉੱਤੇ ਦੇਖਦੇ ਵੀ ਭਾਂਡੇ ਖੜਕ ਰਹੇ ਆ। ਕਹਿਣ ਲੱਗੇ ਵੀ ਅਸੀਂ ਸਾਹਮਣੇ ਬੈਠੇ ਆ ਵੀ ਮਹਾਰਾਜ ਕਦੋਂ ਚਲੇ ਗਏ। ਜਦੋਂ ਪੌੜੀਆਂ ਚੜ੍ਹ ਕੇ ਦੇਖਿਆ ਤੇ ਲੰਗਰ ਛਕਿਆ ਹੋਇਆ ਸੀ। ਤੇ ਫਿਰ ਮਹਾਰਾਜ ਦੇ ਕੋਲ ਗਏ, ਕਹਿੰਦੇ ਮਹਾਰਾਜ ਤੁਸੀਂ ਕਦੋਂ ਆ ਕੇ ਲੰਗਰ ਛਕ ਗਏ? ਕਹਿੰਦੇ ਅਸੀਂ ਤਾਂ ਭਾਈ ਟਾਈਮ ਨਾਲ ਚਲੇ ਗਏ ਸੀ। ਕਹਿੰਦੇ ਅਸੀਂ ਤਾਂ ਦੇਖਦੇ ਰਹੇ ਤੁਸੀਂ ਕਦੋਂ ਕਿਰਪਾ ਕਰ ਗਏ। ਇਸ ਤਰ੍ਹਾਂ ਮਹਾਂਪੁਰਸ਼ਾਂ ਦੀ ਜਿਹੜੀ ਅਗੰਮੀ ਖੇਲ ਹੁੰਦੀ ਹੈ। ਤੇ ਕਹਿੰਦੇ ਜਦੋਂ ਪ੍ਰੇਮ ਪੈ ਜਾਏ ਦਰਸ਼ਨ ਤੋਂ ਬਿਨਾਂ ਇੱਕ ਖਿੰਨ ਨਹੀਂ ਰਹਿ ਜਾਂਦਾ। ਦਰਸ਼ਨ ਦੇਖਣ ਕੋ ਧਾਰੀ ਮਨ। ਦਰਸ਼ਨ ਦੇਖਣ ਵਾਸਤੇ ਪ੍ਰੇਮੀਆਂ ਨੇ ਆਪਣੇ ਮਨ 'ਚ ਇੱਛਾ ਧਾਰੀ ਹੁੰਦੀ ਹੈ ਵੀ ਕਦੋਂ ਮਹਾਰਾਜ ਕਿਰਪਾ ਕਰਨ। ਜਿਵੇਂ ਬੇਬੇ ਨਾਨਕੀ ਜੀ ਸੀ ਤੇ ਮਨ 'ਚ ਫੁਰਨਾ ਬਣ ਗਿਆ ਕਿ ਮਹਾਰਾਜ ਦਰਸ਼ਨ ਦੇਣ। ਤੇ ਇੱਧਰ ਮਰਦਾਨਾ ਜੀ ਕਹਿੰਦੇ ਮਹਾਰਾਜ ਇਹ ਮੱਕੇ ਦੀ ਯਾਤਰਾ ਕਰਾ ਦਿਓ। ਮਹਾਰਾਜ ਕਹਿੰਦੇ ਸਾਡਾ ਫੁਰਨਾ ਤੇ ਸੁਲਤਾਨਪੁਰ ਜਾਂਦਾ ਸੀ ਤੇ ਤੇਰਾ ਹੁਣ ਮੰਗਿਆ, ਚੱਲ ਪਹਿਲਾਂ ਤੇਰਾ ਫੁਰਨਾ ਪੂਰਾ ਕਰੀਏ। ਫਿਰ ਮਹਾਰਾਜ ਕਿਰਪਾ ਕੀਤੀ ਤੇ ਬੇਬੇ ਨਾਨਕੀ ਦੇ ਸੇਵਾਦਾਰ ਬੀਬੀ ਤੁਲਸਾ ਕਹਿੰਦੀ ਹੈ ਕਿ ਭੈਣ ਜੀ ਵੀਰ ਜੀ ਆ ਗਏ।
ਤੇ ਜਦੋਂ ਦੇਖਿਆ ਤੇ ਮਹਾਰਾਜ ਕਿਰਪਾ ਕੀਤੀ, ਵਿਹੜੇ ਚਰਨ ਪਾਏ ਤੇ ਨਮਸਕਾਰ ਕਰਨ ਵਾਸਤੇ ਦੌੜੇ ਤੇ ਮਹਾਰਾਜ ਨੇ ਹੱਥ ਪੋਚ ਲਿਆ। ਕਹਿਣ ਲੱਗੇ, ਬੇਬੇ ਜੀ ਸਾਡਾ ਫਰਜ਼ ਹੈ, ਤੁਸੀਂ ਸਾਤੋਂ ਬੜੇ ਹੋ, ਤੁਹਾਨੂੰ ਮੱਥਾ ਟੇਕਣਾ। ਕਹਿੰਦੇ ਮਹਾਰਾਜ ਠੀਕ ਹੈ, ਉਮਰ ਕਰਕੇ ਮੈਂ ਬੜੀ ਹਾਂ, ਪਰ ਗਿਆਨ ਕਰਕੇ ਤੁਸੀਂ ਵੱਡੇ ਵੱਡੇ ਆ। ਇਸ ਕਰਕੇ ਤੇ ਮਨ 'ਚ ਜਦੋਂ ਕੋਈ ਇੱਛਾ ਧਾਰਦਾ, ਇਹ ਮਹਾਰਾਜ ਦੀ ਭਾਵਨਾ ਜਿਹੜੀ ਆ ਪੂਰੀ ਵੀ ਕਰ ਦਿੰਦੇ ਆ। ਦਰਸ਼ਨ ਦੇਖਣ ਨੂੰ ਧਾਰੀ ਮਨ ਆਸ, ਦਰਸ਼ਨ ਦੇਖਣ ਦੀ ਮਨ ਦੇ ਵਿੱਚ ਆਸ ਧਾਰੀ ਹੋਈ ਹੈ। ਮਾਤਾ ਭਾਗ ਪਰੀ ਹੈ, ਉਹਦਾ ਦੇਖ ਲਓ ਕਸ਼ਮੀਰ ਦੇ ਵਿੱਚ ਉੱਥੇ ਛੇਵੇਂ ਪਾਤਸ਼ਾਹ ਗਏ, ਬਿਰਧ ਸਰੀਰ ਪੇ ਮਹਾਰਾਜ ਮੈਂ ਤਾਂ ਆ ਨਹੀਂ ਸਕਦੀ, ਕਿਰਪਾ ਕਰੋ। ਤੇ ਮਹਾਰਾਜ ਨੇ ਦਰਸ਼ਨ ਵੀ ਬਖਸ਼ੇ, ਉਹਦੀ ਭੇਟਾ ਵੀ ਅੰਗੀਕਾਰ ਕੀਤੀ। ਸਰੀਰ ਜ਼ਿਆਦਾ ਬਜ਼ੁਰਗ ਹੋ ਗਿਆ ਸੀ, ਇਹ ਇੱਛਾ ਸੀ ਵੀ ਮਹਾਰਾਜ ਹੁਣ ਮੇਰਾ ਤਾਂ ਆਉਣਾ ਮੁਸ਼ਕਲ ਆ, ਤੁਸੀਂ ਇੱਥੇ ਕਿਰਪਾ ਕਰੋ। ਇਸ ਤਰ੍ਹਾਂ ਆਪਣੇ ਬਲਾਕੀ ਦਾਸ ਦੀ ਮਾਤਾ ਟਾਕੀ ਬਗਾਲੇ ਸੀ, ਮਹਾਰਾਜ ਦਾ ਫਲ ਰੱਖਿਆ ਹੁੰਦਾ ਸੀ, ਐਵੇਂ ਜਾਣਨਾ ਵੀ ਮਹਾਰਾਜ ਬੈਠੇ ਆ ਤੇ ਚੌਰ ਕਰਨਾ, ਜਲ ਪਾਣੀ ਲੰਗਰ ਪਾਣੀ ਅਰਦਾਸ ਕਰਨੀ। ਤੇ ਫਿਰ ਉਹਦੇ ਪੁੱਤਰ ਕਹਿਣ ਲੱਗਾ, ਮਾਤਾ ਜੀ ਸਾਡੇ ਗਰੀਬਾਂ ਦੇ ਕਿਤੇ, ਕਹਿੰਦੇ ਨੇ ਗਰੀਬ ਨਵਾਜ਼ ਆ। ਫਿਰ ਨੌਵੇਂ ਪਾਤਸ਼ਾਹ ਗਏ, ਉਸ ਦਿਨ ਪਲੰਘ ਤੇ ਸੇ ਚੌਰ ਕੀਤਾ। ਕਹਿੰਦੇ ਮਹਾਰਾਜ ਤੁਹਾਡਾ ਚਿੱਤਰ ਚਾਹੀਦਾ। ਮਹਾਰਾਜ ਕਹਿੰਦੇ ਸ਼ਬਦ ਨਾਲ ਜੁੜਿਆ ਕਰੋ। ਕਹਿੰਦੇ ਮਹਾਰਾਜ ਚਿੱਤਰ ਦੇਖ ਕੇ ਵੀ ਮਨ ਟਿਕ ਜਾਂਦਾ। ਫਿਰ ਮਹਾਰਾਜ ਨੇ ਕਿਹਾ ਵੀ ਬੁਲਾਓ। ਉਹ ਬੁਲਾਇਆ, ਫਿਰ ਸਰੀਰ ਤਾਂ ਚਿੱਤਰ ਦਾ ਬਣਾਇਆ, ਚਿਹਰੇ ਵੱਲ ਝਾਕਿਆ ਨਾ ਜਾਏ। ਮਹਾਰਾਜ ਨੇ ਫਿਰ ਆਪਣਾ ਸੀਸ ਚਿਹਰਾ ਜਿਹੜਾ ਸੀ ਆਪ ਬਣਾਇਆ ਸੀ ਤੇ ਉਹਦੀ ਭਾਵਨਾ ਪੂਰੀ ਕੀਤੀ। ਇਸ ਤਰ੍ਹਾਂ ਮਾਤਾ ਜੱਸੀ ਸੀ ਆਗਰੇ, ਨੌਵੇਂ ਪਾਤਸ਼ਾਹ ਨੇ ਜਦੋਂ ਗ੍ਰਿਫਤਾਰੀ ਆਗਰੇ ਦਿੱਤੀ, ਸਿਰਫ ਉਹ ਬਜ਼ੁਰਗ ਮਾਤਾ ਚੇਤੇ ਕਰਦੀ ਸੀ ਤੇ ਉਹਦੀ ਭਾਵਨਾ ਪੂਰੀ ਕੀਤੀ। ਉਸ ਤੋਂ ਬਾਅਦ ਫਿਰ ਗ੍ਰਿਫਤਾਰੀ ਦਿੱਤੀ ਸੀ। ਇਸ ਕਰਕੇ ਕਹਿੰਦੇ ਆ ਹੋਰ ਪ੍ਰੇਮੀਆਂ ਦੇ ਪ੍ਰਸੰਗ ਬਹੁਤ ਹੈਗੇ ਆ ਕਿ ਜਿਨ੍ਹਾਂ ਨੇ ਮਨ ਵਿੱਚ ਗੁਰੂ ਮਹਾਰਾਜ ਦਰਸ਼ਨ ਦੀ ਇੱਛਾ ਧਾਰੀ ਹੈ, ਜਿੱਥੇ ਵੀ ਚੇਤੇ ਕਰਦੇ ਆ ਮਹਾਰਾਜ ਹਾਜ਼ਰ ਹੋ ਕੇ ਦਰਸ਼ਨ ਦਿੰਦੇ ਆ, ਉਹਨਾਂ ਦੀਆਂ ਗੁਰਸਿੱਖਾਂ ਦੀਆਂ ਭਾਵਨਾ ਪੂਰੀਆਂ ਕਰਦੇ ਆ। ਰਹਾਉ। ਸਿਮਰੋ ਨਾਮ ਨਿਰੰਜਨ ਕਰਤੇ। ਵਿਸ਼ਰਾਮ ਦੇ ਕੇ ਕਹਿੰਦੇ ਆ ਜਿਹੜਾ ਨਿਰੰਜਨ ਨਿਰੰਜਨ ਮਾਇਆ ਰੂਪੀ ਖਾਲਕ ਤੋਂ ਰਹਿਤ ਕਰਤਾ ਪੁਰਖ ਸਾਰੀ ਰਚਨਾ ਨੂੰ ਕਰਨ ਵਾਲਾ, ਉਹਦੇ ਨਾਮ ਦਾ ਕਹਿੰਦੇ ਸਿਮਰਨ ਕਰੋ। ਮਨ ਤਨ ਤੇ ਸਭ ਕਿਲਵਿਖ ਜਾਸ।
ਕਿਉਂਕਿ ਅੱਜ ਤਰਕ ਦਾ ਯੁੱਗ ਆ, ਕਹਿੰਦੇ ਪੇ ਕਰਨਾ ਕੀ ਮਿਲੂਗਾ। ਮਹਾਰਾਜ ਕਹਿੰਦੇ ਆ ਮਨ ਦੇ ਤੇ ਤਨ ਦੇ ਸਾਰੇ ਕਿਲ ਨਿਸ਼ਚੈ ਕਰਕੇ ਬਿਖ ਜਿਹੜੇ ਪਾਪ ਹਨ ਉਹ ਨਾਸ ਹੋ ਜਾਣਗੇ। ਜਿੰਨੇ ਵੀ ਪਾਪ ਹਨ ਉਹ ਸਾਰੇ ਨਾਸ ਹੋ ਜਾਣਗੇ। ਇਹ ਉਹਦੇ ਨਾਮ ਦਾ ਸਿਮਰਨ ਕਰਨ ਦਾ ਫਲ ਆ। ਜਿਵੇਂ ਦੀਵਾ ਬਲਣਾ ਹਨੇਰਾ ਚਲੇ ਜਾਂਦਾ ਤੇ ਬਾਣੀ ਦਾ ਪਾਠ ਕਰਨਾ ਪਾਪ ਚਲੇ ਜਾਂਦੇ ਆ। ਦੀਵਾ ਬਲੇ ਅੰਧੇਰਾ ਜਾਏ, ਵੇਦ ਪਾਠ ਮਤ ਪਾਪੋਂ ਖਾਏ। ਗ੍ਰੰਥਾਂ ਦਾ ਪਾਠ ਜਿਹੜਾ ਧਰਮ ਸ਼ਾਸਤਰ ਦਾ, ਬਾਣੀ ਦਾ, ਪਾਪਾਂ ਨੂੰ ਖਾ ਜਾਂਦਾ, ਪਾਪਾਂ ਦਾ ਨਾਸ ਕਰਦਾ। ਦੀਵਾ ਬਲਣਾ ਹਨੇਰਾ ਦੂਰ ਹੋ ਜਾਂਦਾ ਤੇ ਕਿਲਵਿਖ ਜਿੰਨੇ ਪਾਪ ਹੈ ਨਾ ਸਾਰੇ ਨਾਸ ਹੋ ਜਾਂਦੇ ਹਨ। ਪੂਰਨ ਪਾਰਬ੍ਰਹਮ ਸੁਖ ਦਾਤੇ ਅਬਿਨਾਸੀ ਬਿਮਲ ਜਾ ਕੋ ਜਾਸ। ਉਹ ਪੂਰਨ ਹੈ, ਪਰਾਬਾਣੀ ਦੇ ਵਿਸ਼ੇ ਹੈ, ਕਿਉਂ ਉਹਦੇ ਬਾਰੇ ਸਮਗਰ ਤੋਂ ਕੋਈ ਬੋਲ ਕੇ ਦੱਸ ਨਹੀਂ ਸਕਦਾ। ਆਪਣੇ ਕਲਿਆਣ ਲਈ ਜਸ ਕਰਨਾ ਮਾੜਾ ਨਹੀਂ ਕਰਨਾ ਚਾਹੀਦਾ। ਜੇ ਕਿ ਉਹਦਾ ਅੰਤ ਲਿਆ ਜਾਏ ਉਹ ਨਹੀਂ ਆਉਂਦਾ। ਉਹ ਸੁੱਖਾਂ ਦਾ ਦਾਤਾ ਪੂਰਨ ਹੈ ਔਰ ਪਾਰਬ੍ਰਹਮ ਪਰਮੇਸ਼ਰ ਹੈ, ਵਿਆਪਕ ਸਰੂਪ ਹੈ ਤੇ ਸੁੱਖਾਂ ਦਾ ਦਾਤਾ, ਸਾਰੇ ਸੁੱਖਾਂ ਨੂੰ ਦਾਤਾ ਦੇਣ ਵਾਲਾ। ਅਵਿਨਾਸੀ ਬਿਮਲ ਜਾ ਕੋ ਜਾਸ, ਅਵਿਨਾਸੀ ਨਾਸ ਤੋਂ ਰਹਿਤ ਹੈ। ਤੇ ਉਹਦਾ ਜਿਹੜਾ ਜਸ ਹੈ ਨਾ ਉਹ ਬਿਮਲ ਮੈਨੇ ਬੜਾ ਸ਼ੁੱਧ ਆ, ਪਵਿੱਤਰ। ਕਿ ਜਿਹੜਾ ਦੁਨੀਆ ਦਾ ਬਨੌਟੀ ਜਸ ਹੁੰਦਾ ਉਹ ਠਾਠੇ ਬਾਗੇ ਨਾਲ ਬਣਾਇਆ ਹੁੰਦਾ, ਉਹ ਸਦਾ ਨਹੀਂ ਨਾ ਰਹਿੰਦਾ। ਤੇ ਇੱਕ ਚੀਜ਼ ਜਿਹੜੀ ਸੁੱਤੇ ਸਿੱਧੇ ਹੁੰਦੀ ਹੈ, ਕਈ ਆਪਣਾ ਜਸ ਕਰਨ ਲਈ ਪੁੰਨ ਕਰਦੇ ਆ, ਜਗ ਕਰਦੇ ਆ, ਪੂਜਾ ਪਾਠ ਕਰਦੇ ਆ ਤੇ ਮਾਇਆ ਪਦਾਰਥਾਂ ਦੇ ਜ਼ੋਰ ਨਾਲ ਆਪਣਾ ਜਸ ਬਣਾਉਂਦੇ ਆ। ਇਹ ਸਦਾ ਰਹਿਣ ਵਾਲਾ ਨਹੀਂ, ਪਰ ਜਿਹੜਾ ਉਹਦਾ ਜਸ ਆ ਉਹ ਸਦਾ ਰਹਿਣ ਵਾਲਾ ਸਦੀਵੀ ਆ, ਬੜਾ ਨਿਰਮਲ ਆ, ਬੜਾ ਪਵਿੱਤਰ ਆ। ਸੰਤ ਪ੍ਰਸਾਦ ਮੇਰੇ ਪੂਰਨ ਮਨੋਰਥ, ਕਹਿੰਦੇ ਜੇ ਸੰਤਾਂ ਦੀ ਪ੍ਰਸਾਦ ਕਿਰਪਾ ਹੋ ਜਾਏ, ਮਨ ਦੇ ਜਿਹੜੇ ਮਨੋਰਥ ਗੁਰਮਤਿ ਅਨੁਸਾਰ ਆ ਉਹ ਸਾਰੇ ਪੂਰੇ ਹੋ ਜਾਂਦੇ ਆ। ਕਰ ਕਿਰਪਾ ਭੇਟੇ ਗੁਣ ਤਾਸ, ਜੋ ਆਪਣੀ ਕਿਰਪਾ ਕਰ ਦੇਣ ਇਹ ਗੁਣਾਂ ਦਾ ਤਾਸ ਜਿਹੜਾ ਖਜ਼ਾਨਾ ਰੂਪੀ ਪਰਮੇਸ਼ਰ ਆ ਉਹ ਵੀ ਮਿਲ ਜਾਂਦਾ, ਉਹ ਵੀ ਆ ਕੇ ਕਿਰਪਾ ਕਰਦੇ। ਹੁਣ ਭਾਈ ਲਾਲੋ ਜੀ ਸੀ ਤੇ ਮਹਾਰਾਜ ਚੇਤੇ ਕਰਦੇ ਸੀ, ਮਹਾਰਾਜ ਜਦੋਂ ਆਪੇ ਚਲੇ ਗਏ ਉਹਦੇ ਕੋਧਰੇ ਦਾ ਭੋਜਨ ਖਾਧਾ ਤੇ ਕਿੰਨੀਆਂ ਬਖਸ਼ਿਸ਼ਾਂ ਮਹਾਰਾਜ ਨੇ ਕੀਤੀਆਂ।
ਇਸ ਕਰਕੇ ਜਦੋਂ ਕਿਰਪਾ ਕਰਦੇ ਆ, ਗੁਣਾਂ ਦੇ ਤਾਸ ਖਜ਼ਾਨਾ ਰੂਪੀ ਜਿਹੜੇ ਪਰਮੇਸ਼ਰ ਆ, ਉਹ ਪ੍ਰੇਮੀਆਂ ਨੂੰ ਮਿਲ ਜਾਂਦੇ ਆ। ਮਨ ਦੇ ਵਿੱਚ ਸ਼ਰਧਾ ਭਾਵਨਾ ਹੋਵੇ, ਸਤਿਗੁਰ ਉਹਨਾਂ ਦੀਆਂ ਭਾਵਨਾ ਜਿਹੜੀਆਂ ਉਹ ਜ਼ਰੂਰ ਪੂਰੀਆਂ ਕਰਦੇ ਹਨ। ਸ਼ਾਂਤ ਸਹਿਜ ਸੁਖ ਮਨ ਉਪਜੋ, ਸ਼ਾਂਤੀ ਵੀ, ਹਾਂਜੀ, ਸਹਿਜ ਅਵਸਥਾ ਵੀ, ਟਿਕਾਅ ਵਾਲੀ ਤੇ ਸੁੱਖ ਵੀ, ਇਹ ਮਨ ਦੇ ਵਿੱਚ ਸਾਰੇ ਗੁਣ ਪੈਦਾ ਹੋ ਜਾਂਦੇ ਹਨ। ਕੋਟ ਸੂਰ ਨਾਨਕ ਪ੍ਰਗਾਸ, ਪ੍ਰਗਾਸ। ਜਦੋਂ ਕਿਰਪਾ ਹੋ ਜਾਏ ਤੇ ਅੰਦਰ ਆਤਮਾ ਦਾ ਜਦੋਂ ਪ੍ਰਕਾਸ਼ ਹੋ ਜਾਂਦਾ, ਕਹਿੰਦੇ ਕਰੋੜਾਂ ਸੂਰਜ ਜਿਹੜੇ ਨੇ ਉਹਨਾਂ ਨੂੰ ਵੀ ਵੱਧ ਪ੍ਰਕਾਸ਼ ਹੈ। ਜੇ ਸੋ ਚੰਦਾ ਉਗਵੈ ਸੂਰਜ ਚੜ੍ਹੇ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰੂ ਬਿਨ ਕੋਰ ਅੰਧਾਰ। ਕਹਿੰਦੇ ਇਹਨਾਂ ਨੂੰ ਭਾਵੇਂ ਕਿੰਨਾ ਚਾਨਣ ਹੋਵੇ, ਗੁਰੂ ਤੋਂ ਬਿਨਾਂ ਅਗਿਆਨਤਾ ਦਾ ਹਨੇਰਾ ਜਿਹੜਾ ਦੂਰ ਨਹੀਂ ਹੁੰਦਾ। ਜਦੋਂ ਮਹਾਰਾਜ ਕਿਰਪਾ ਕਰ ਦੇਣ ਤੇ ਫਿਰ ਕਹਿੰਦੇ ਹਿਰਦੇ 'ਚ ਕੋਟ ਸੂਰ ਨਾਨਕ ਪ੍ਰਗਾਸ, ਕਰੋੜਾਂ ਹੀ ਕਹਿੰਦੇ ਜਿਹੜੇ ਸੂਰਜ ਹਨ, ਇੱਕ ਦੋ ਦਸ ਨਹੀਂ, ਕਰੋੜਾਂ ਸੂਰਜਾਂ ਦੇ ਪ੍ਰਕਾਸ਼ ਨਾਲੋਂ ਵੱਧ ਜਿਹੜਾ ਆਤਮਾ ਪਰਮਾਤਮਾ ਦਾ ਪ੍ਰਕਾਸ਼ ਹੈ ਉਹ ਹਿਰਦੇ ਦੇ ਵਿੱਚ ਪੈਦਾ ਹੋ ਜਾਂਦਾ। ਤੇ ਬਾਬਾ ਜਵਾਲਾ ਸਿੰਘ ਜੀ ਪੰਡਿਤ ਕਲਿਆਣ ਸਿੰਘ ਨੂੰ ਕਹਿੰਦੇ, ਪੰਡਿਤ ਜੀ ਤੁਸੀਂ ਵੇਦਾਂਤ ਦੀ ਕਥਾ ਕਰਦੇ ਪੜ੍ਹਾਉਂਦੇ ਆ, ਤੇ ਦੇਖਿਆ ਵੀ ਆਤਮਾ ਕੀ ਚੀਜ਼ ਹੈ? ਕਹਿੰਦੇ ਜੀ ਮਹਾਰਾਜ ਗ੍ਰੰਥਾਂ ਦੁਆਰਾ ਹੀ ਕਰਦੇ ਆ ਵੀ ਉਹ ਸਤ ਰੂਪ ਆ, ਚਿੱਤ ਰੂਪ ਹੈ, ਚੇਤਨ ਰੂਪ ਹੈ, ਆਨੰਦ ਰੂਪ, ਸੁਖ ਰੂਪ ਹੈ, ਪਰ ਦਰਸ਼ਨ ਤਾਂ ਨਹੀਂ ਕੀਤਾ। ਤੇ ਮਹਾਂਪੁਰਖ ਕਹਿੰਦੇ ਵੀ ਦਰਸ਼ਨ ਕਰਨਾ, ਕਹਿੰਦੇ ਜੀ ਕਿਰਪਾ ਕਰੋ। ਕਹਿੰਦੇ ਮੀਟ ਅੱਖਾਂ, ਇਹ ਅੱਖਾਂ ਮੀਟੀਆਂ ਤੇ ਖੋਲੀਆਂ ਤੇ ਸੰਤ ਗੁਪਤ ਆ ਤੇ ਸਾਰਾ ਬ੍ਰਹਿਮੰਡ ਪ੍ਰਕਾਸ਼ ਨਾਲ ਭਰਿਆ ਆ। ਉਹ ਪ੍ਰਕਾਸ਼ ਫਿਰ ਵੱਧਦਾ ਜਾ ਰਿਹਾ ਤੇ ਹੁਣ ਜ਼ਿਆਦਾ ਪ੍ਰਕਾਸ਼ ਹੋਵੇ ਤਾਂ ਅੱਖਾਂ ਵੀ ਚੰਦਿਆ ਜਾਂਦੀਆਂ, ਤੇ ਸੂਰਜ ਦਾ ਦੁਪਹਿਰ ਦਾ ਹੋਵੇ ਤਾਂ ਅੱਖਾਂ ਸਾਹਮਣੇ ਨਹੀਂ ਹੁੰਦੀਆਂ, ਤੇ ਜਿਹੜੇ ਕਰੋੜਾਂ ਸੂਰਜਾਂ ਨੂੰ ਪ੍ਰਕਾਸ਼ ਹੋਵੇ ਫਿਰ ਤਾਂ ਬਰਦਾਸ਼ਤ ਕਰਨਾ ਬੜਾ ਔਖਾ। ਕਹਿੰਦਾ ਮਹਾਰਾਜ ਪਹਿਲੇ ਰੂਪ ਵਿੱਚ ਆਓ। ਫਿਰ ਪਹਿਲੇ ਰੂਪ 'ਚ ਆ ਗਿਆ। ਕਹਿੰਦੇ ਦੇਖ ਲਿਆ। ਕਹਿੰਦੇ ਇੱਕ ਤਾਂ ਗ੍ਰੰਥ ਪੜ੍ਹ ਕੇ ਕਹਿਣਾ ਵੀ ਹਾਂ ਵੀ ਆਤਮਾ ਪ੍ਰਕਾਸ਼ ਰੂਪ ਹੈ, ਇੱਕ ਹੈਗਾ ਉਸ ਚੀਜ਼ ਨੂੰ ਪ੍ਰਗਟ ਕਰ ਲੈਣਾ। ਕਹਿੰਦੇ ਜਦੋਂ ਫਿਰ ਗੁਰੂ ਦੀ ਕਿਰਪਾ ਹੁੰਦੀ, ਮਨ 'ਚ ਸ਼ਾਂਤੀ ਵੀ ਆ ਜਾਂਦੀ, ਸਹਿਜ ਅਵਸਥਾ ਵੀ ਹੋ ਜਾਂਦੀ, ਟਿਕਾਅ ਵਾਲੀ ਇਕਾਗਰ ਅਵਸਥਾ, ਸੁੱਖ ਵੀ ਪੈਦਾ ਹੋ ਜਾਂਦੀ, ਮਨ ਦੀ ਉਪਜ ਪੈਦਾ ਹੋ ਜਾਂਦੇ ਹਨ। ਕੋਟ ਸੂਰਜ ਨਾਨਕ ਪ੍ਰਗਾਸ, ਜੇ ਧੰਨ ਗੁਰੂ ਨਾਨਕ ਸਾਹਿਬ ਕਿਰਪਾ ਹੋ ਜਾਏ, ਕਰੋੜਾਂ ਸੂਰਜਾਂ ਦੇ ਨਾਲੋਂ ਪ੍ਰਕਾਸ਼ ਰੂਪੀ ਜਿਹੜਾ ਪਰਮਾਤਮਾ ਉਹ ਵੀ ਪ੍ਰਗਟ ਹੋ ਜਾਂਦਾ ਹੈ। ਤੇ ਮਹਾਰਾਜ ਦੀ ਮਿਹਰ ਨਾਲ ਇਹ ਵੀ ਅਵਸਥਾ ਜਿਹੜੀ ਹੈ ਗੁਰਮੁਖ ਪਿਆਰਿਆਂ ਨੂੰ ਪ੍ਰਾਪਤ ਹੋ ਜਾਂਦੀ ਹੈ। ਸੋ ਗੁਰੂ ਮਹਾਰਾਜ ਨੇ ਬਾਹਰ ਦਾ ਅੰਦਰ ਲਿਖਿਆ ਸੀ ਇੰਗਲੈਂਡ, ਕੈਨੇਡਾ, ਅਮਰੀਕਾ, ਤੇ ਅੱਜ ਇੰਗਲੈਂਡ ਤੋਂ ਵਾਪਸੀ ਹੈ। ਗੁਰੂ ਮਹਾਰਾਜ ਨੇ ਕਿਰਪਾ ਕੀਤੀ ਹੈ, ਜਿੰਨੀ ਸੇਵਾ ਬਖਸ਼ੀ ਸੀ ਨਿਭਾਈ ਹੈ। ਭੁੱਲ ਚੁੱਕ ਮਹਾਰਾਜ ਖਿਮਾ ਕਰਨ, ਸੰਬੰਧ ਬਖਸ਼ਿਸ਼ ਕਰਨ, ਸੰਗਤਾਂ ਦਾ ਵੀ ਸਾਰਿਆਂ ਦਾ ਮਹਾਰਾਜ ਭਲਾ ਕਰਨ, ਆਪਣੇ ਚਰਨਾਂ ਦਾ ਪਿਆਰ ਗੁਰਸਿੱਖੀ ਜੀਵ ਜੀਵਨ ਬਖਸ਼ਿਸ਼ ਕਰਨ ਔਰ ਸਭ ਨੂੰ ਨਾਮ ਦਾਨ, ਸਿੱਖੀ ਸਦਕ ਭਰੋਸਾ, ਤੰਦਰੁਸਤੀ ਬਖਸ਼ਿਸ਼ ਕਰਨ। ਪੰਥ ਵਿੱਚ ਏਕਤਾ, ਇਤਫਾਕ, ਪਿਆਰ, ਚੜ੍ਹਦੀ ਕਲਾ ਬਖਸ਼ਿਸ਼ ਕਰਨ। ਇਹ ਗੁਰੂ ਮਹਾਰਾਜ ਦੀ ਪਾਵਨ ਬਾਣੀ ਦੁਆਰਾ ਸਾਨੂੰ ਸਿੱਖਿਆ ਪ੍ਰਾਪਤ ਹੋਈ ਹੈ ਅਤੇ ਨਾਲ ਢੁਕਵੀਆਂ ਸਾਖੀਆਂ ਦੇ ਦ੍ਰਿਸ਼ਟਾਂਤ ਵੀ ਦਿੱਤੇ ਆ ਕਿ ਮਹਾਰਾਜ ਨੇ ਪਿੱਛੇ ਵੀ ਹੁਣ ਗਾਂਹ ਵੀ ਜਿਹੜਾ ਪ੍ਰੇਮੀ ਚੇਤੇ ਕਰਦਾ ਉਹਦੀਆਂ ਭਾਵਨਾ ਜਿਹੜੀਆਂ ਪੂਰੀਆਂ ਕਰਦੇ ਆ, ਗਿਆਨ ਦਾ ਪ੍ਰਕਾਸ਼ ਵੀ ਕਰਦੇ ਆ। ਸੋ ਮਹਾਰਾਜ ਸਭ ਨੂੰ ਸੁਮੱਤ ਬਖਸ਼ੇ, ਸਭ ਦਾ ਭਲਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।